ਬਹਿਸ ਸੁਣੀ ਹੈ, ਜਿਹੜੀ ਬਹਿਸ ਨੂੰ ਤਰਕਸ਼ੀਲ ਸੁਸਾਇਟੀ ਲੋਚਦੀ ਸੀ। ਸਾਰੇ ਤਰਕਵਾਦੀ ਸੱਜਣ ਚਾਹੁੰਦੇ ਸੀ ਵੀ ਇਹੋ ਜਿਹੀਆਂ ਡਿਬੇਟਾਂ, ਇਹੋ ਜਿਹੀਆਂ ਬਹਿਸਾਂ, ਇਹੋ ਜਿਹਾ ਸੰਵਾਦ ਉਹਨਾਂ ਚੈਨਲਾਂ ਤੇ ਚੱਲੇ ਜਿਹੜੇ ਚੈਨਲਾਂ ਨੂੰ ਲੋਕਾਂ ਵੱਲੋਂ ਬਹੁਤਾ ਸੁਣਿਆ ਜਾਂਦਾ ਹੈ, ਕਿਉਂਕਿ ਜਿੰਨਾ ਚਿਰ ਸਾਡੇ ਵਿਚਾਰ ਲੋਕਾਂ ਤੱਕ ਨਹੀਂ ਪਹੁੰਚਦੇ, ਓਨਾ ਚਿਰ ਲੋਕ ਫੈਸਲਾ ਨਹੀਂ ਲੈ ਸਕਦੇ ਹੁੰਦੇ ਵੀ ਕਿਹੜਾ ਵਿਚਾਰ ਠੀਕ ਹੈ ਤੇ ਕਿਹੜਾ ਗਲਤ ਹੈ। ਅੱਜ ਆਪਾਂ ਅਖਤਰ ਸਾਹਿਬ ਤੇ ਮੁਫਤੀ ਸ਼ਮੇਲ ਨਦਵੀ ਸਾਹਿਬ ਦੀ ਜਿਹੜੀ ਬਹਿਸ ਹੋਈ ਹੈ ਲੱਲਨ ਟੌਪ ਤੇ, ਉਹਦੇ ਬਾਰੇ ਆਪਾਂ ਗੱਲ ਕਰਨੀ ਆ, ਕਿਉਂਕਿ ਉਹਦੇ 'ਚ ਅਸਲ 'ਚ ਇਹ ਹੈ ਵੀ ਜਦੋਂ ਦੋ ਖਿਡਾਰੀ ਮੈਦਾਨ 'ਚ ਹੁੰਦੇ ਆ ਨਾ, ਭਾਵੇਂ ਉਹ ਮੈਚ ਹੋਵੇ ਕੋਈ, ਭਾਵੇਂ ਉਹ ਜਿਵੇਂ ਦੋਨਾਂ ਪਾਸਿਆਂ ਤੋਂ ਮੁਕਾਬਲੇ 'ਚ ਕੋਈ ਖਿਡਾਰੀ ਹੋਣ, ਤਾਂ ਲਾਜ਼ਮੀ ਆ ਵੀ ਹਰੇਕ ਨੇ ਆਪਦਾ ਪੱਖ ਭਾਰੂ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਤੇ ਉਹਦੇ 'ਚ ਬਹੁਤ ਵੱਡੀ ਪੱਧਰ ਤੇ ਨਦਵੀ ਸਾਹਿਬ ਦੇ ਸਮਰਥਕਾਂ ਵੱਲੋਂ ਬੜੇ ਜਸ਼ਨ ਮਨਾਏ ਗਏ ਆ, ਬਹੁਤ ਮਠਿਆਈਆਂ ਵੰਡੀਆਂ ਗਈਆਂ ਤੇ ਬੜੀਆਂ ਵਧਾਈਆਂ ਨਦਵੀ ਸਾਹਿਬ ਨੂੰ ਦਿੱਤੀਆਂ ਗਈਆਂ ਵੀ ਨਦਵੀ ਸਾਹਿਬ ਇਸ ਬਹਿਸ 'ਚ ਜੇਤੂ ਹੋ ਕੇ ਨਿਕਲੇ। ਪਰ ਜਿਹੜੇ ਤਰਕਵਾਦੀ ਲੋਕ ਹੈ ਜਾਂ ਜਿਹੜੇ ਬੰਦਿਆਂ ਨੂੰ ਪਤਾ ਵੀ ਇਹ ਟਮਟਮਾ ਜਿਹੜਾ ਕਦੋਂ ਦਾ ਖੜ੍ਹਾ ਹੋਇਆ, ਕਿੰਨਾ ਕੁ ਖੜ੍ਹਾ ਹੋਇਆ, ਕਿਹਨੇ ਖੜ੍ਹਾ ਕੀਤਾ ਤੇ ਇਹਦੇ ਪਿੱਛੇ ਕਾਰਨ ਕੀ ਹੈ, ਜਿਹੜੇ ਪੜ੍ਹ ਲਿਖ ਗਏ, ਜਿਹੜੇ ਉਸ ਗੱਲ ਨੂੰ ਸਮਝ ਗਏ, ਜਿਹੜੇ ਵਿਗਿਆਨ ਦੇ ਧਾਰਨੀ ਹੈ, ਉਹ ਬੰਦਿਆਂ ਨੂੰ ਇਉਂ ਲੱਗਦਾ ਵੀ ਯਾਰ ਜਾਵੇਦ ਅਖਤਰ ਨੇ ਜਿੰਨੀਆਂ ਗੱਲਾਂ ਕੀਤੀਆਂ ਉਹ ਠੀਕ ਕੀਤੀਆਂ। ਭਾਵੇਂ ਕਿ ਇਹਦੇ 'ਚ ਲਾਜ਼ਮੀ ਹੈ ਵੀ ਕਿਉਂਕਿ ਸਮਾਂ ਬੜਾ ਥੋੜ੍ਹਾ ਹੁੰਦਾ, ਹਰ ਇੱਕ ਪੁਆਇੰਟ ਤੇ ਲੰਬੀ ਗੱਲ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਆਪਾਂ ਕੁਛ ਗੱਲਾਂ ਕਰਨੀਆਂ ਚਾਹੁੰਦੇ ਹਾਂ ਜਿਹੜੀਆਂ ਗੱਲਾਂ ਨਦਵੀ ਸਾਹਿਬ ਨੇ ਪਹਿਲਾਂ ਮੁੱਢ 'ਚ ਸ਼ੁਰੂ 'ਚ ਕੀਤੀਆਂ। ਉਹ ਗੱਲਾਂ ਉਹਨਾਂ ਨੇ ਇੱਕ ਖਿਡਾਰੀ ਦੇ ਨਾਲ ਖੇਡਣ ਵੇਲੇ ਜਿਹੜੇ ਪੈਮਾਨੇ ਤੈਅ ਕੀਤੇ, ਉਹਨਾਂ ਪੈਮਾਨਿਆਂ 'ਚ ਆਪਾਂ ਵਿਰੋਧੀ ਖਿਡਾਰੀ ਦੀਆਂ ਬਾਹਾਂ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨੂੰ ਕਹਿ ਤਾ ਵੀ ਵਿਗਿਆਨ ਬਾਰੇ, ਵਿਗਿਆਨ ਦਾ ਨਹੀਂ ਇਹਦੇ 'ਚ ਕੋਈ ਗੱਲ ਕਰਨੀ, ਇਹਦੇ 'ਚ ਕੋਈ ਗੱਲ ਕਿਸੇ ਧਰਮ ਤੇ ਨਹੀਂ ਕਰਨੀ, ਕਿਉਂਕਿ ਧਰਮ ਦਾ ਤਾਂ ਉਹਦੇ 'ਚ ਮੁੱਦਾ ਤਾਂ ਰੱਬ ਉਹ ਪਿੱਛੋਂ ਕੋਈ ਖਲਕਤ ਪੈਦਾ ਕਰਨ ਦਾ ਸੀ, ਸਾਰਾ ਬ੍ਰਹਿਮੰਡੀ ਉਹ ਜਿਹੜਾ ਸਾਰਾ ਕੁਝ ਪੈਦਾ ਕੀਤਾ ਉਹਦਾ ਸੀ। ਉਹਦੇ 'ਚ ਫਿਰ ਉਹਨੇ ਬਾਹਾਂ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਤੁਸੀਂ ਇਹਨੂੰ ਇਮੋਸ਼ਨਲ ਪਾਸੇ ਨੂੰ ਲੈ ਕੇ ਜਾਓਗੇ ਤੁਸੀਂ, ਕਿਉਂਕਿ ਪਤਾ ਹੁੰਦਾ ਵੀ ਇਹਨਾਂ ਨੇ ਕਿਹੜੇ ਸਵਾਲ ਕਰਨੇ ਆ, ਉਹ ਪਤਾ ਹੈ ਸਾਰਿਆਂ ਨੂੰ ਬਈ ਉਹ ਜਿਹੜਾ ਮੁੱਦਾ ਗਾਜ਼ਾ ਦਾ ਤੇ ਉਹ ਸਾਰਾ ਉੱਠਣਾ ਹੈ, ਉਹਦੇ ਤੇ ਪਹਿਲਾਂ ਹੀ ਨਦਵੀ ਸਾਹਿਬ ਪੂਰੀ ਤਿਆਰੀ ਕਰਕੇ ਆਏ ਸੀ। ਮੈਂ ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹੈ, ਜਾਵੇਦ ਅਖਤਰ ਸਾਹਿਬ ਨੂੰ ਵੀ ਤੇ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਨੇ ਆਪਣੋ ਆਪਣੇ ਖੇਤਰ 'ਚ ਪੂਰੀ ਤਿਆਰੀ ਦੇ ਨਾਲ ਉਹ ਯੁੱਧ ਲੜਿਆ, ਇਹ ਤਾਂ ਉਹਨਾਂ ਨੂੰ ਮੁਬਾਰਕ ਹੈ। ਪਰ ਹੁਣ ਆਪਾਂ ਕਿਉਂਕਿ ਉਦੋਂ ਮਗਰੋਂ ਜਿਹੜੀ ਗੱਲ ਦਾ ਫਾਇਦਾ ਹੋਇਆ ਬਹੁਤ ਵੱਡੀ ਪੱਧਰ ਤੇ, ਉਹ ਇਹ ਹੋਇਆ ਵੀ ਇਸ ਤੋਂ ਬਾਅਦ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਚੈਨਲ ਨਹੀਂ ਰਿਹਾ ਜਿਹੜੇ ਚੈਨਲ ਤੇ ਉਸ ਦੇ ਸੰਬੰਧ 'ਚ ਦੁਬਾਰੇ ਬਹਿਸ ਨਹੀਂ ਹੋਈ।
ਪੰਜਾਬੀ ਦੇ ਬਹੁਤ ਸਾਰੇ ਚੈਨਲ, ਬਹੁਤ ਸਾਰੇ ਤਰਕਸ਼ੀਲ ਸੁਸਾਇਟੀ ਦੇ ਧਾਰਨੀ ਲੋਕ, ਬਹੁਤ ਸਾਰੇ ਉਹ ਲੋਕ ਜਿਹੜੇ ਦੋਵਾਂ ਨੂੰ ਹੀ ਵਿਚਾਰ ਚਰਚਾ 'ਚ ਰੱਖਦੇ ਸੀ, ਭਾਵੇਂ ਉਹ ਨਦਵੀ ਸਾਹਿਬ ਦੇ ਹਮਾਇਤੀਆਂ ਵੱਲੋਂ ਵੀ ਉਹ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਜਾਂ ਕੁਝ ਕੀਤਾ ਗਿਆ, ਪਰ ਉਹਦੇ 'ਚ ਸਾਡੀ ਗੱਲ ਵੀ ਨਾਲ ਲੋਕਾਂ ਤੱਕ ਗਈ ਹੈ। ਹੁਣ ਆਪਾਂ ਗੱਲ ਜਿਹੜੀ ਕਰਨੀ ਆ, ਅਸਲ 'ਚ ਕੀ ਹੈ ਵੀ ਉਹਦੇ 'ਚ ਦੋ ਕੁ ਮਸਲੇ ਬਹੁਤੇ ਅਟਕੇ ਆ। ਇੱਕ ਮਸਲਾ ਤਾਂ ਅਟਕਿਆ ਵੀ ਉਹਨਾਂ ਨੇ ਕਿਹਾ ਬਈ ਜਿਹੜਾ ਜਦੋਂ ਜਾਵੇਦ ਅਖਤਰ ਸਾਹਿਬ ਨੇ ਸਵਾਲ ਕੀਤਾ ਵੀ ਤੁਸੀਂ ਕਹਿੰਦੇ ਆ ਵੀ ਇਹ ਸਾਰਾ ਕੁਝ ਉਹਨੇ ਬਣਾਇਆ ਬਈ, ਕਿਉਂਕਿ ਉਹਨਾਂ ਨੇ ਪ੍ਰਸ਼ਨ ਹੀ ਇੱਥੋਂ ਸ਼ੁਰੂ ਕੀਤਾ ਸੀ, ਉਹ ਬਾਲ ਪਈ ਹੈ ਇੱਕ ਉਹਦੇ ਤੇ ਆਪਣੇ ਆਈਲੈਂਡ ਤੇ ਉਹ ਬਾਲ ਪਈ ਹੈ, ਉਹਦੇ ਜਦੋਂ ਜਾ ਕੇ ਤੁਸੀਂ ਬਾਲ ਨੂੰ ਵੇਖਦੇ ਹੋ, ਬਾਲ ਨੂੰ ਚੱਕਦੇ ਹੋ, ਤਾਂ ਲਾਜ਼ਮੀ ਹੈ ਤੁਹਾਡੇ ਦਿਮਾਗ 'ਚ ਗੱਲ ਆਉਂਦਾ ਵੀ ਇਹ ਬਾਲ ਕਿਸੇ ਨੇ ਬਣਾਈ ਹੈ। ਇਸੇ ਤਰ੍ਹਾਂ ਮਤਲਬ ਹਾਂ ਜਿਹੜਾ ਬ੍ਰਹਿਮੰਡ ਦੀ ਹਰ ਚੀਜ਼ ਆ, ਕਿਉਂਕਿ ਇੰਨੀ ਵਿਵਸਥਿਤ ਆ ਉਹ, ਇੰਨੀ ਵਿਗਿਆਨਕ ਤੌਰ ਤੇ ਇਸ ਤਰੀਕੇ ਦੇ ਨਾਲ ਉਹ ਜੁੜੀ ਵੀ ਲੱਗਦੀ ਹੈ ਵੀ ਉਹਦਾ ਕੋਈ ਨਾ ਕੋਈ ਬਣਾਉਣ ਵਾਲਾ, ਉਹਨੂੰ ਕੋਈ ਜੋੜਨ ਵਾਲਾ ਕੋਈ ਨਾ ਕੋਈ ਪਿੱਛੇ ਹੈਗਾ। ਪਰ ਨਦਵੀ ਸਾਹਿਬ ਨੂੰ ਜਦੋਂ ਇਹ ਸਵਾਲ ਕੀਤਾ ਗਿਆ ਵੀ ਤੁਸੀਂ ਕਹਿੰਦੇ ਆ ਵੀ ਹਰ ਚੀਜ਼ ਕਿਸੇ ਨੇ ਬਣਾਈ ਹੈ, ਤਾਂ ਇਹਦਾ ਮਤਲਬ ਫਿਰ ਜਿਹੜਾ ਬਣਾਉਣ ਵਾਲਾ ਉਹਨੂੰ ਵੀ ਕਿਸੇ ਨੇ ਬਣਾਇਆ ਹੋਊਗਾ। ਉੱਥੇ ਜਾ ਕੇ ਉਹ ਅਟਕੇ ਜ਼ਰੂਰ ਆ, ਪਰ ਉਹਨਾਂ ਨੇ ਆਪਦੀ ਗੱਲ ਹੈ ਜਿਹੜੀ ਉਹ ਫਰੀ will ਤੇ ਦੂਜਾ ਸਾਰਾ ਕਾਇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਅਸੀਂ ਇੱਥੇ ਸਵਾਲ ਜਾਵੇਦ ਅਖਤਰ ਸਾਹਿਬ ਨੇ ਕੀਤਾ ਵੀ ਆਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਇੱਥੇ, ਕਿਉਂਕਿ ਜਿਹੜਾ ਵੀ ਕੋਈ ਰੱਬ ਨੂੰ ਮੰਨਣ ਵਾਲਾ ਬੰਦਾ ਹੈ, ਉਸ ਤਾਕਤ ਨੂੰ ਪਿਛਲੀ ਨੂੰ ਮੰਨਣ ਵਾਲਾ ਬੰਦਾ ਹੈ, ਉਹ ਪਹਿਲਾਂ ਹੀ ਸਭ ਤੋਂ ਇਹ ਗੱਲ ਕਹਿੰਦਾ ਵੀ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਉਹਦੇ ਕਹੇ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਅਸੀਂ ਆਮ ਕਰਕੇ ਕਹਿੰਦੇ ਰਹੇ ਵੀ ਉਹਦੇ ਕਹੇ ਬਿਨਾਂ ਪੱਤਾ ਨਹੀਂ ਹਿਲਦਾ। ਸਾਰੇ ਹੀ ਜਿਹੜੇ ਧਾਰਮਿਕ ਲੋਕ ਆ ਉਹ ਕਹਿੰਦੇ ਆ, ਸਾਰੇ ਧਰਮਾਂ ਵਾਲੇ ਵੀ ਇਹ ਕਹਿੰਦੇ। ਪਰ ਜਦੋਂ ਜਾਵੇਦ ਅਖਤਰ ਸਾਹਿਬ ਨੇ ਕਿਹਾ ਵੀ ਜੇ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਤਾਂ ਫਿਰ ਉਹ ਜਿਹੜੀਆਂ ਬੱਚਿਆਂ ਦੀਆਂ ਮੌਤਾਂ ਹੁੰਦੀਆਂ ਤੇ ਹੋਰ ਸਾਰਾ ਕੁਝ ਹੁੰਦਾ, ਉਹਦੇ 'ਚ ਉਹਨਾਂ ਨੇ ਫਿਰ ਇੱਕ ਅੰਕੜਾ ਦਿੱਤਾ ਵੀ ਅੰਕੜਾ ਕਿ ਜਿੱਥੇ ਤੁਸੀਂ ਕਹਿੰਦੇ ਨਾ, ਕਿਉਂਕਿ ਜਾਵੇਦ ਅਖਤਰ ਸਾਹਿਬ ਨੇ ਕਿਹਾ ਸੀ ਵੀ ਜਿਹੜੇ ਵਿਕਸਿਤ ਮੁਲਕ ਹੈ, ਜਿੱਥੇ ਮਤਲਬ ਧਰਮ ਦਾ ਬੋਲਬਾਲਾ ਘੱਟ ਹੈ, ਉਹਦਾ ਨਕਸ਼ਾ ਬਣਾ ਲਓ, ਵਰਲਡ ਤੇ ਨਿਸ਼ਾਨੀਆਂ ਲਾ ਲਓ। ਜਿੱਥੇ ਜ਼ੁਲਮ ਜ਼ਿਆਦੇ ਹੁੰਦੇ ਆ ਜਾਂ ਔਰਤਾਂ ਤੇ ਸਾਰਿਆਂ ਨਾਲੋਂ ਵੱਧ ਜ਼ਬਰ ਹੁੰਦਾ, ਉਹਦੀਆਂ ਨਿਸ਼ਾਨੀਆਂ ਲਾ ਲਓ। ਉਹ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਉਹ ਜਿੱਥੇ ਜ਼ੁਲਮ ਜ਼ਿਆਦੇ ਹੁੰਦੇ ਆ ਉਹ ਕਿਹੜਾ ਖੇਤਰ ਹੈ ਭਾਰਤ ਦਾ, ਸੰਸਾਰ ਦਾ, ਤੇ ਜਿੱਥੇ ਮਤਲਬ ਲੋਕ ਲੋਕਤੰਤਰੀ ਢੰਗ ਤਰੀਕੇ ਦੇ ਨਾਲ ਰਹਿੰਦੇ ਆ, ਉਹਨਾਂ ਆਪਦੀਆਂ ਉਹਨਾਂ ਨੂੰ ਉਸ ਆਜ਼ਾਦੀ ਉਨੀ ਮਿਲੀ ਵੀ ਹੈ, ਉਹ ਕਿਹੜਾ ਖੇਤਰ ਹੈ, ਸਾਰੇ ਖੇਤਰ ਦੀਆਂ ਉਹ ਆਂਹਦੇ ਸੀ ਨਿਸ਼ਾਨੀਆਂ ਲਾ ਲਓ। ਪਰ ਨਦਵੀ ਸਾਹਿਬ ਨੇ ਇਹਦੇ ਤੇ ਕਿਹਾ ਨਹੀਂ ਜੀ, ਇਹੋ ਜਿਹਾ ਕੰਮ ਕਰਨ ਦੀ ਤਾਂ ਫਰੀ will ਹੁੰਦੀ ਹੈ। ਹੁਣ ਮੈਂ ਇਹਦੇ 'ਚ ਦੋ ਕੁ ਸਵਾਲ ਜੇ ਮੇਰੇ ਨਦਵੀ ਸਾਹਿਬ ਤੱਕ ਪਹੁੰਚ ਜਾਣ ਤਾਂ ਬੜੀ ਗੱਲ ਹੋਊਗੀ ਚੰਗੀ, ਕਿਉਂਕਿ ਅਸਲ 'ਚ ਇਹ ਹੈ ਵੀ ਉਹਨਾਂ ਸਵਾਲਾਂ ਦਾ ਉੱਤਰ ਸਾਡੇ ਇਹਨਾਂ ਲੋਕਾਂ 'ਚ ਬਿਲਕੁਲ ਜਾਣਾ ਚਾਹੀਦਾ। ਜਿਵੇਂ ਉਹਨਾਂ ਨੇ ਫਰੀ will ਦੀ ਗੱਲ ਕੀਤੀ ਹੈ, ਮੈਂ ਇਹਦੇ 'ਚ ਅੰਕੜੇ ਦਊਂਗਾ ਸਾਰੇ ਵੀ ਕੌਣ ਕਿੱਥੇ ਕੀ ਕੁਛ ਵਾਪਰਿਆ, ਉਹਦੇ ਮੈਂ ਅੰਕੜੇ ਦੱਸਣ ਲੱਗਾ ਤੁਹਾਨੂੰ। ਵਿੱਚ ਮੈਂ ਅੰਕੜਿਆਂ ਦੀ ਉਹ ਲਿਸਟ ਵੀ ਲਾਊਂਗਾ ਸਾਰੀ, ਜਿਹੜੀ ਲਿਸਟ ਤੁਹਾਨੂੰ ਮੈਂ ਦਿਖਾਉਣ ਲੱਗਾ, ਉਸ ਲਿਸਟ ਦੇ ਵਿੱਚ ਕਿਹੜੇ ਅੰਕੜੇ ਕਿੱਥੇ ਕਿਵੇਂ ਵਾਪਰੇ, ਉਹ ਮੈਂ ਸਾਰੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਹਾਂਜੀ ਸਾਥੀਓ, ਸਭ ਤੋਂ ਵੱਧ ਮੌਤ, ਜਿਹੜਾ ਇੱਕ ਸਵਾਲ ਹੈ ਬਈ 1 ਸਾਲ ਦੇ ਹੁੰਦਿਆਂ ਹੁੰਦਿਆਂ ਕਿੰਨੇ ਬੱਚੇ ਕਿਹੜੇ ਮੁਲਕਾਂ ਦੇ ਵਿੱਚ ਮਰਦੇ ਆ, 1 ਸਾਲ ਦੇ ਹੁੰਦਿਆਂ ਹੁੰਦਿਆਂ, 5 ਸਾਲ ਦੇ ਹੁੰਦਿਆਂ ਹੁੰਦਿਆਂ ਕਿਹੜੇ ਬੱਚੇ ਕਿਹੜੇ ਮੁਲਕਾਂ 'ਚ ਮਰਦੇ ਆ। ਇਹਦੇ ਵਿੱਚ ਲਗਭਗ ਨਾਈਜਰ ਤੇ ਸੋਮਾਲੀਆ ਦੋ ਇਹੋ ਜਿਹੇ ਮੁਲਕ ਹੈ ਜਿਨ੍ਹਾਂ 'ਚ ਸਭ ਤੋਂ ਵੱਧ 1000 ਬੱਚਾ ਜੇਕਰ ਪੈਦਾ ਹੁੰਦਾ ਤਾਂ 1 ਸਾਲ ਦੇ ਹੁੰਦਿਆਂ ਹੁੰਦਿਆਂ ਨਾਈਜਰ ਤੇ ਸੋਮਾਲੀਆ ਦੇ ਵਿੱਚ 45 ਤੋਂ 50 ਬੱਚੇ ਮਰ ਜਾਂਦੇ ਆ। ਭਾਰਤ ਦੇ ਵਿੱਚ ਇਹ ਅੰਕੜਾ 25 ਆ। ਪਿੱਛੇ ਇਹ 45 ਸੀਗਾ ਆਪਣਾ, ਉਹਨਾਂ ਦੇ ਬਰਾਬਰ ਹੀ ਸੀ, ਪਰ ਹੁਣ ਇਹ ਅੰਕੜਾ 25 ਆ। ਅੱਜ ਦੀਆਂ ਮਤਲਬ ਦਰਾਂ ਦੇ ਮੁਤਾਬਕ ਉਹ 25 ਆ। ਇਸੇ ਤਰ੍ਹਾਂ ਸਾਨ ਮਰੀਨੋ ਤੇ ਆਈਸਲੈਂਡ, ਇਹ ਸਾਰਿਆਂ ਨਾਲੋਂ ਘੱਟ ਮੌਤ ਦਰ ਵਾਲੇ ਆ ਦੋਵੇਂ ਮੁਲਕ। ਇੱਥੇ ਕੀ ਹੈ ਵੀ ਪ੍ਰਤੀ ਹਜ਼ਾਰ ਜੀਵਤ ਜਨਮਾਂ ਤੇ ਲਗਭਗ 1.5, ਮਤਲਬ 1.5 ਬੱਚਾ। ਇੱਕ ਪਾਸੇ 45 ਤੋਂ 50 ਬੱਚੇ, ਇੱਕ ਪਾਸੇ ਸਿਰਫ 1.5। ਇਸੇ ਤਰ੍ਹਾਂ ਆਈਸਲੈਂਡ ਹੈ ਜਿਹੜਾ, ਉਹਦੇ ਤੇ 1000 ਜੀਵਤ ਜਨਮਾਂ ਪਿੱਛੇ ਸਿਰਫ 1.6। ਇਹਦੇ ਵਿੱਚ ਜਿਹੜੇ ਹੋਰ ਮੁਲਕ ਆਉਂਦੇ ਆ, ਕੁਝ ਰਿਪੋਰਟਾਂ ਅਨੁਸਾਰ ਇਹ ਸਿੰਗਾਪੁਰ, ਜਾਪਾਨ, ਫਿਨਲੈਂਡ, ਇਹ ਵੀ ਬਹੁਤ ਉਹਨਾਂ ਮੁਲਕਾਂ 'ਚ ਆਉਂਦੇ ਆ ਜਿੱਥੇ ਸਿਹਤ ਸੇਵਾਵਾਂ ਚੰਗੀਆਂ, ਜਿੱਥੇ ਖਾਣ ਪੀਣ ਚੰਗਾ, ਜਿੱਥੇ ਸਾਰਾ ਕੁਝ ਚੰਗਾ, ਤੇ ਇਸੇ ਕਰਕੇ ਉੱਥੇ ਮੌਤ ਦੀ ਜਿਹੜੀ ਦਰ ਆ ਉਹ 1 ਸਾਲ ਦੇ ਹੁੰਦਿਆਂ ਹੁੰਦਿਆਂ ਬੱਚਿਆਂ ਦੀ ਘੱਟ ਹੈ। ਇਸੇ ਤਰ੍ਹਾਂ ਜਿਹੜੇ ਸੋਮਾਲੀਆ ਦੀ ਤੇ ਆਪਾਂ ਨਾਈਜਰ ਦੀ ਗੱਲ ਕੀਤੀ ਹੈ ਜਿੱਥੇ ਮੌਤਾਂ ਵੱਧ ਹੁੰਦੀਆਂ, ਉਹਦੇ ਨਾਲ ਕੇਂਦਰੀ ਅਫਰੀਕੀ ਗਣਰਾਜ, ਚੱਕ, ਕਾਂਗੋ, ਇਹ ਸਾਰੇ ਜਿਹੜੇ ਦੱਖਣੀ ਅਫਰੀਕਾ ਦੇ ਮੁਲਕ ਆ ਉਹ ਆਉਂਦੇ ਆ, ਉੱਥੇ ਵੀ ਇਹਨਾਂ 'ਚ ਮੌਤਾਂ ਜਿਹੜੀਆਂ ਉਹ ਵੱਧ ਹੁੰਦੀਆਂ। ਹੁਣ ਆਪਾਂ ਗੱਲ ਕਰਦੇ ਹਾਂ ਪੋਲੀਓ ਦੀ, ਵੀ ਪੋਲੀਓ ਹੈ ਜਿਹੜਾ ਇਹ ਕਿੱਥੇ ਕਿੱਥੇ ਪੋਲੀਓ ਦਾ ਕੀ ਕੁਛ ਵਾਪਰਦਾ, ਕਿਵੇਂ ਵਾਪਰਦਾ। ਆਪਾਂ ਇਹਨਾਂ ਨੂੰ ਪੂਰਾ ਸਾਥੀਆਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੂੰ ਨਦਵੀ ਸਾਹਿਬ ਨੂੰ ਤੇ ਉਹਨਾਂ ਦੇ ਸਮਰਥਕਾਂ ਨੂੰ ਵੀ ਇਸ ਗੱਲ ਤੇ ਜ਼ਰੂਰ ਧਿਆਨ ਦੇਣ। ਸਿਰਫ ਦੋ ਮੁਲਕ ਹੈ ਦੁਨੀਆ 'ਚ, ਦੁਨੀਆ 'ਚ ਦੋ ਮੁਲਕ ਹੈ ਜਿੱਥੇ ਪੋਲੀਓ ਦਾ ਜਿਹੜਾ ਅੰਕੜਾ ਹੈ ਉਹ ਪਾਕਿਸਤਾਨ ਤੇ ਅਫਗਾਨਿਸਤਾਨ। 2023 ਵਿੱਚ ਕੁੱਲ ਵਿਸ਼ਵ ਪੁਸ਼ਟੀਕ੍ਰਿਤ ਮਾਮਲੇ, ਮਤਲਬ ਜਿਹੜੇ ਸਿਹਤ ਵਿਭਾਗ ਨੇ ਦੱਸਿਆ ਵੀ ਆਹ ਬੰਦਿਆਂ ਨੂੰ, ਕਿਉਂਕਿ ਦੱਸਣਾ ਪੈਂਦਾ ਵੀ ਇਹਨਾਂ ਬੱਚਿਆਂ ਨੂੰ ਸਾਡੇ ਪੋਲੀਓ ਹੋਇਆ, ਉਹ ਹੈਗੇ ਆ 6 ਪਾਕਿਸਤਾਨ 'ਚ ਤੇ 6 ਅਫਗਾਨਿਸਤਾਨ 'ਚ 2023 ਦੇ ਅੰਕੜਿਆਂ ਦੇ ਮੁਤਾਬਕ। ਤੇ 2024 'ਚ ਮਾਮਲੇ ਦੋ ਹੋਏ ਆ ਹਾਲੇ, 2000 ਮਾਰਚ ਤੱਕ ਦਾ ਅੰਕੜਾ ਇਹ, 2024 ਦੇ ਮਾਰਚ ਤੱਕ ਦਾ ਦੋ ਮਾਮਲੇ ਹੋਏ ਆ ਸਿਰਫ, ਦੋਵੇਂ ਅਫਗਾਨਿਸਤਾਨ 'ਚ। ਦੋਵੇਂ ਮੁਲਕ ਉਹ ਜਿਹੜੇ ਮਤਲਬ ਜਿਹੜੇ ਜਿੱਥੋਂ ਨਦਵੀ ਸਾਹਿਬ ਨੇ ਉਹ ਫਲਸਫਾ ਲਿਆ, ਜਿੱਥੋਂ ਉਹ ਵਿਚਾਰਧਾਰਾ ਲਈ ਹੈ, ਦੋਨਾਂ ਮੁਲਕਾਂ ਦੇ ਵਿੱਚ ਉਹੀ ਵਿਚਾਰਧਾਰਾ ਰਾਜ ਕਰ ਰਹੀ ਹੈ। ਉੱਥੇ ਆਹ ਅੰਕੜਾ ਪੋਲੀਓ ਦਾ, ਤੇ ਸਾਰੇ ਸੰਸਾਰ 'ਚੋਂ ਪੋਲੀਓ ਖਤਮ ਹੋ ਗਿਆ। ਭਾਰਤ 'ਚੋਂ ਵੀ ਇਹ 2014 ਤੋਂ ਭਾਰਤ ਜਿਹੜਾ ਪੋਲੀਓ ਮੁਕਤ ਐਲਾਨ ਦਿੱਤਾ ਗਿਆ ਹੈ। ਇਸੇ ਤਰ੍ਹਾਂ ਆਪਾਂ ਅੰਕੜਾ ਲੈ ਲੈਂਦੇ ਵੱਧ ਉਮਰ ਦਾ, ਕਿੱਥੇ ਵੱਧ ਉਮਰ ਹੈ, ਕਿੱਥੇ ਘੱਟ ਉਮਰ ਹੈ, ਇਹ ਵੀ ਅੰਕੜੇ ਆਪਾਂ ਨੂੰ ਦੱਸਦੇ ਆ। ਜਿਵੇਂ ਭਾਰਤ ਦੇ ਵਿੱਚ ਇਹਦੀ ਮੈਂ ਤੁਹਾਨੂੰ ਲੰਮੀ ਉਮਰ ਵਾਲਾ ਅੰਕੜਾ ਵੀ ਸਾਰਾ ਦੇ ਦਿੰਦਾ। ਮੈਂ ਵੈਸੇ ਵਿੱਚ ਇਹਦੇ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਦੱਸ ਦਿਆਂ ਵੀ ਮੈਂ ਆਹ ਵੇਖੋ ਲਾਇਆ ਸਾਹਮਣੇ ਸਾਰਾ, ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਤੇ ਤੁਸੀਂ ਕੋਈ ਹੁਣ ਅੱਜ ਬਾਹਲੀ ਤੁਹਾਡੇ ਸਾਰਿਆਂ ਕੋਲੇ ਹੈਗਾ ਇੰਟਰਨੈਟ ਦੀ ਪਹੁੰਚ ਆ ਲੋਕਾਂ ਦੀ, ਤੇ ਉਹਦੇ ਤੇ ਸਾਰਾ ਜਦੋਂ ਤੁਸੀਂ AI ਨੂੰ ਕਿਸੇ ਨੂੰ ਵੀ ਪੁੱਛੋਗੇ ਤਾਂ ਲਾਜ਼ਮੀ ਉਹ ਅੰਕੜੇ ਤੁਹਾਡੇ ਕੱਢ ਕੇ ਉਹਦੇ ਸਾਹਮਣੇ ਆ ਜਾਣੇ। ਇਹ ਅੰਕੜੇ ਕੋਈ ਲੁਕੇ ਛੁਪੇ ਹੋਏ ਨਹੀਂ ਹੈ। ਜਾਪਾਨ ਦੇ ਵਿੱਚ ਔਸਤਨ ਉਮਰ, ਮੈਂ ਔਸਤਨ ਉਮਰ ਦੀ ਗੱਲ ਕਰਨ ਲੱਗਾ ਹੁਣ ਨਦਵੀ ਸਾਹਿਬ, ਉਹਨਾਂ ਦੇ ਸਮਰਥਕ ਸਾਥੀਆਂ ਨੂੰ ਬੇਨਤੀ ਆ ਵੀ ਇਹ ਜ਼ਰੂਰ ਧਿਆਨ ਨਾਲ ਸੁਣ ਲੈਣ। ਵੀ ਔਸਤ ਉਮਰ ਆ ਜਿਹੜੀ, ਇਹ ਕਹਿੰਦੇ ਵੀ ਉੱਪਰੋਂ ਲਿਖੀ ਹੁੰਦੀ ਸਾਰੀ। ਅਸੀਂ ਜਦੋਂ ਕੋਈ ਭੋਗ ਪੈਂਦਾ ਨਾ, ਉਹ ਭੋਗ ਤੇ ਆਮ ਕਰਕੇ ਬੋਲਦੇ ਆ ਵੀ ਸਾਰਾ ਕੁਛ ਉੱਪਰੋਂ ਲਿਖਣ ਵਾਲੀ ਇੱਕ ਕਲਮ ਬੈਠੀ ਆ, ਉਹਨੇ ਉੱਥੋਂ ਲਿਖਤਾ ਕਿੰਨੇ ਸਵਾਸ ਲੈਣੇ ਆ, ਕਦੋਂ ਤੁਸੀਂ ਮਰਨਾ, ਕਾਹਦੇ 'ਚ ਵੱਜ ਕੇ ਮਰਨਾ, ਕਿ ਥਾਂ, ਸਾਧਨ ਤੇ ਉਹ ਟਾਈਮ, ਉਹ ਜਦੋਂ ਇਕੱਠੇ ਹੋ ਗਏ ਤਾਂ ਉਹ ਬੰਦੇ ਦੀ ਮੌਤ ਹੋ ਜਾਣੀ ਹੈ। ਇਹ ਕਹਿੰਦੇ ਆ ਸਾਰੇ ਫਲਸਫਾ ਕਹਿੰਦਾ, ਧਰਮਾਂ ਦਾ ਸਾਰਾ ਫਲਸਫਾ ਇਹ ਗੱਲ ਕਹਿੰਦਾ। ਹੁਣ ਆਪਾਂ ਕਰਦੇ ਹਾਂ ਇਸ ਦੀ ਗੱਲ। ਜਾਪਾਨ ਦੇ ਵਿੱਚ ਔਸਤਨ ਜਿਹੜੀ ਉਮਰ ਆ ਉਹ 84.3 ਸਾਲ ਹੈ ਤੇ ਇਸਤਰੀਆਂ ਦੀ ਇਦੂੰ ਵੀ ਵੱਧ ਆ, 87 ਸਾਲ ਹੈ। 84.3 ਜਾਪਾਨ ਦੇ ਵਿੱਚ ਸਭ ਤੋਂ ਲੰਮੀ ਉਮਰ ਜਿਉਂਦੇ ਆ ਲੋਕ। ਇਦੂੰ ਸਵਿਟਜ਼ਰਲੈਂਡ 'ਚ ਔਸਤਨ ਹੈਗੀ ਆ 83.9 ਸਾਲ। Hong Kong, Singapore, Italy, Spain, ਉਹ ਵੀ ਇਸ ਸੂਚੀ 'ਚ ਆਉਂਦੇ ਆ। ਇਸ ਤੋਂ ਘੱਟ ਉਮਰ ਵਾਲੇ ਦੋ ਦੇਸ਼ ਹੁਣ ਲਾ ਲਓ ਤੁਸੀਂ ਕਿਹੜੇ ਆ ਜਿਨ੍ਹਾਂ 'ਚ ਸਾਰਿਆਂ ਨਾਲੋਂ ਘੱਟ ਉਮਰ ਵਾਲੇ ਆ। ਉਹਦੇ 'ਚ ਚੱਡ ਔਸਤਨ 52.5, ਕਿੱਥੇ 84 ਸਾਲ, ਕਿੱਥੇ 52 ਸਾਲ, 32 ਸਾਲਾਂ ਦਾ ਫਰਕ ਆ ਔਸਤਨ ਉਮਰ 'ਚ। ਫੇਰ ਨਾਈਜੀਰੀਆ 'ਚ ਔਸਤਨ ਉਮਰ 53.1 ਸਾਲ, ਇਹ ਸਾਰਿਆਂ ਨਾਲੋਂ ਘੱਟ ਉਮਰ ਵਾਲਿਆਂ 'ਚ ਆਉਂਦੇ ਆ। ਇਹ ਵੀ ਦੋਵੇਂ ਮੁਲਕਾਂ 'ਚ ਕਿਹਦਾ ਰਾਜ ਆ, ਤੁਸੀਂ ਵੇਖ ਲਓ ਕਿਹੋ ਜਿਹਾ ਰਾਜ ਹੈ, ਕਿਹੋ ਜਿਹਾ ਉੱਥੇ ਪ੍ਰਬੰਧ ਹੈ, ਕਿਹੋ ਜਿਹਾ ਖਾਣ ਪੀਣ ਹੈ। ਇਹ ਸਾਰਾ ਪ੍ਰਬੰਧ ਖਾਣ ਪੀਣ ਦੇ ਨਾਲ, ਇੱਥੋਂ ਦੀਆਂ ਹਾਲਤਾਂ ਦੇ ਨਾਲ ਜੁੜਿਆ ਹੋਇਆ ਪ੍ਰਬੰਧ ਹੈ। ਕਿਸੇ ਉੱਪਰਲੇ ਨੇ ਲਿਖ ਕੇ ਨਹੀਂ ਭੇਜਿਆ। ਜਿਹੜਾ ਉਸ ਮੁਲਕ 'ਚ ਪੈਦਾ ਹੋ ਗਿਆ, ਉਸ ਮੁਲਕ ਨੇ ਉਸ ਵਾਤਾਵਰਨ 'ਚ ਰਹਿਣਾ, ਉਸ ਖਾਣ ਪੀਣ ਦੇ ਅਨੁਸਾਰ ਉਹਨੂੰ ਸਿਹਤ ਸਹੂਲਤਾਂ ਉਹੋ ਜਿਹੀਆਂ ਮਿਲਣਗੀਆਂ, ਇਸ ਕਰਕੇ ਉੱਥੇ ਫਰਕ ਹੈ ਸਾਰਾ। ਅਸਲ 'ਚ ਜਦੋਂ ਆਪਾਂ ਇਹਦੀ ਸਾਰੀ ਪੁਣ ਛਾਣ ਕਰਦੇ ਆ ਤਾਂ ਲਾਜ਼ਮੀ ਆ ਵੀ ਉਹ ਸਾਰਾ ਕੁਝ ਸਾਡੇ ਸਾਹਮਣੇ। ਭਾਰਤ ਦੀ ਲਗਭਗ ਔਸਤ ਉਮਰ ਹੈ ਜਿਹੜੀ ਇਸ ਵੇਲੇ, ਉਹ 2023 ਦੇ ਅਨੁਮਾਨ 'ਚ ਇਹਨਾਂ ਨੇ ਦੱਸਿਆ, ਉਹ ਹੈਗੀ ਆ 70.2 ਸਾਲ। ਤੇ 1950 ਦੇ ਵਿੱਚ ਲਗਭਗ ਇਹੀ ਉਮਰ 35 ਸਾਲ ਸੀ। 1950 ਚ ਔਸਤ ਉਮਰ 35 ਸਾਲ ਸੀ। ਸਾਥੀਓ, ਜਿਹੜੇ ਧਰਮ, ਉਹ ਰੱਬ ਨੂੰ ਮੰਨਣ ਵਾਲੇ ਸਾਥੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਆਹ ਗੱਲਾਂ ਕੰਨ 'ਚ ਪਾਉਣ ਵਾਲੀਆਂ ਵੀ ਇਹ ਜਿਹੜੀ ਉਮਰ ਹੈ, ਸਾਡੇ ਹੀ 1950 ਚ 35 ਸਾਲ ਸੀ ਔਸਤ ਉਮਰ, ਅੱਜ ਉਹ 70.2 ਸਾਲ ਹੈ। ਤੇ ਜਿਹੜੀ ਰਾਸ਼ਟਰੀ, ਮਤਲਬ ਸਾਰੇ ਸੰਸਾਰ ਦੀ ਲਾ ਲਈਏ ਔਸਤ ਉਮਰ, ਉਹ 75 ਤੋਂ 78 ਸਾਲ ਬਣਦੀ ਹੈ ਤਕਰੀਬਨ। ਇਸੇ ਤਰ੍ਹਾਂ ਲਿੰਗ ਅੰਤਰ ਵੀ ਹੈਗਾ, ਜਿਹੜਾ ਭਾਰਤ ਦੇ ਵਿੱਚ ਔਰਤਾਂ 71.9 ਸਾਲ ਜਿਉਂਦੀਆਂ, ਤਕਰੀਬਨ 72 ਸਾਲ ਦੇ ਲਗਭਗ ਜਿਉਂਦੀਆਂ, ਤੇ ਮਰਦ ਆ ਜਿਹੜੇ ਉਹ 68.8 ਸਾਲ ਜਿਉਂਦੇ। ਉਹਦੇ ਪਿੱਛੇ ਵੀ ਇੱਕ ਕਾਰਨ ਹੈ, ਕਿਉਂਕਿ ਔਰਤਾਂ ਜਿਹੜੀਆਂ ਉਹ ਨਸ਼ਾ ਨਹੀਂ ਕਰਦੀਆਂ। ਸਾਡੇ ਆਮ ਕਰਕੇ ਸਮਾਜ ਦੇ ਵਿੱਚ ਭਾਰਤ 'ਚ ਬਹੁਤ ਘੱਟ ਔਰਤਾਂ ਜਿਹੜੀਆਂ ਨਸ਼ਾ ਕਰਦੀਆਂ। ਦੂਜਾ ਨੰਬਰ ਹੈ ਵੀ ਔਰਤ ਹੈ ਜਿਹੜੀ ਉਹ ਕੰਮ ਨਹੀਂ ਛੱਡਦੀ ਮਰਨ ਤੱਕ, ਰਸੋਈ ਦਾ ਹੋਰ ਨਿੱਕਾ ਨਿੱਕਾ ਕੰਮ ਘਰ ਦਾ ਛੱਡਦੀ ਨਹੀਂ। ਜਦੋਂ ਅਸੀਂ ਲਾਜ਼ਮੀ ਆ ਵੀ ਜਦੋਂ ਅਸੀਂ ਕੰਮ ਛੱਡਾਂਗੇ, ਜਦੋਂ ਅਸੀਂ ਵਿਹਲੇ ਹੋਵਾਂਗੇ, ਜਦੋਂ ਅਸੀਂ ਉਹ ਕਸਰਤ ਛੱਡਾਂਗੇ, ਤਾਂ ਉਹਦੇ ਨਾਲ ਉਮਰ ਸਾਡੀ ਦਰ ਆ ਜਿਹੜੀ ਉਮਰ ਦੀ ਉਹ ਘਟਦੀ ਹੈ। ਹੁਣ ਇਹਦੇ ਵਿੱਚ ਆਪਾਂ ਜਿੱਥੋਂ ਤੱਕ ਇਸ ਬਹਿਸ ਦਾ ਫਾਇਦਾ ਕਿਹਨੂੰ ਹੋਇਆ, ਆਪਾਂ ਹੁਣ ਗੱਲ ਕਰਦੇ ਹਾਂ ਵੀ ਇਸ ਬਹਿਸ ਦਾ ਕਿਸੇ ਨੂੰ ਫਾਇਦਾ ਵੀ ਹੋਇਆ। ਸਾਥੀਓ, ਬਹੁਤ ਵੱਡਾ ਫਾਇਦਾ ਹੋਇਆ। ਇਹ ਬਹਿਸ ਹੋ ਹੀ ਨਹੀਂ ਸੀ ਸਕਦੀ। 1400 ਸਾਲ, 1400 ਸਾਲ ਅਸੀਂ ਟੋਲਮੀ ਦਾ ਜਿਹੜਾ ਧਰਤੀ ਕੇਂਦਰਿਤ ਸਿਧਾਂਤ ਸੀ, ਉਹਦਾ ਝੂਠ ਬੋਲਿਆ ਗਿਆ 1400 ਸਾਲ ਵੀ ਇਹ ਧਰਤੀ ਕੇਂਦਰਿਤ ਆ ਸਿਧਾਂਤ। ਤੇ 1542 ਈਸਵੀ ਚ ਜਦੋਂ ਕਾਪਰਨੀਕਸ ਦਾ ਪੇਪਰ ਛਪ ਕੇ ਆਇਆ, ਉਦੋਂ ਪਤਾ ਲੱਗਾ ਵੀ ਜਿਹੜੀ ਧਰਤੀ ਹੈ ਇਹ ਸੂਰਜ ਕੇਂਦਰਿਤ ਆ, ਮਤਲਬ ਸਾਰਾ ਕੁਛ ਸੂਰਜ ਦੇ ਦੁਆਲੇ ਘੁੰਮਦਾ ਸਾਰਾ ਕੁਛ। ਉਦੋਂ ਤੋਂ ਲੈ ਕੇ ਜਿਹੜੀਆਂ ਗਿਣਤੀਆਂ ਮਿਣਤੀਆਂ ਸੀ, ਉਹ ਸਾਰੀਆਂ ਫੇਰ ਠੀਕ ਹੋਣ ਲੱਗੀਆਂ। ਪਹਿਲਾਂ ਗਿਣਤੀਆਂ ਮਿਣਤੀਆਂ ਵੀ ਸਾਰੀਆਂ ਠੀਕ ਨਹੀਂ ਸੀ ਹੁੰਦੀਆਂ। ਇਸੇ ਤਰ੍ਹਾਂ ਅੱਜ ਸੰਸਾਰ ਦੇ ਵਿੱਚ ਇਹੋ ਜਿਹੇ ਢੰਗ ਤਰੀਕੇ ਸਾਡੇ ਕੋਲੇ ਆ ਗਏ, ਕਾਰਬਨ 12 ਤੇ ਕਾਰਬਨ 14 ਜਿਹੜੇ ਦੋ, ਉਹਨਾਂ ਦਾ ਫਰਕ ਆਪੋ ਵਿੱਚ ਹੀ ਪੈਂਦਾ ਹੈ। ਵਿਗਿਆਨ ਦੇ ਸਾਥੀ ਸਾਰੇ ਜਾਣਦੇ ਆ, ਵਿਗਿਆਨ ਨੂੰ ਸਮਝਣ ਵਾਲੇ। ਹਰ ਪਹਾੜੀ ਦੀ, ਹਰ ਮਿੱਟੀ ਦੀ, ਹਰ ਕਿਣਕੇ ਦੀ ਉਮਰ ਪਤਾ ਕੀਤੀ ਜਾ ਸਕਦੀ ਹੈ। ਉਹਦੇ ਨਾਲ ਹੀ ਅਸੀਂ ਫਿਰ ਜਦੋਂ ਉਹ ਫੋਸਲਸ ਨਿਕਲਦੇ ਆ ਧਰਤੀ ਦੇ ਵਿੱਚੋਂ ਦੱਬੇ ਵੇ, ਉਹਦੇ ਨਾਲ ਸਾਨੂੰ ਪਤਾ ਲੱਗਦਾ ਵੀ ਕਿਹੜੇ ਫੋਸਲਸ ਧਰਤੀ ਦੀ ਕਿਹੜੀ ਤਹਿ ਚੋਂ ਮਿਲਦੇ ਆ। ਉਹ ਸਾਰੀ ਉਸ ਤਹਿ ਦੀ ਉਮਰ ਜਦੋਂ ਮਾਪੀ ਜਾਂਦੀ, ਉਸ ਤਹਿ ਦੀ ਉਮਰ ਦੇ ਅਨੁਸਾਰ ਪਤਾ ਲੱਗਦਾ ਵੀ ਇਹ ਜੀਵ ਇਸ ਧਰਤੀ ਤੇ, ਇਸ ਕਿਸਮ ਦੇ ਜੀਵ ਕਦੋਂ ਧਰਤੀ ਤੇ ਰਹੇ ਆ। ਜਿਵੇਂ ਡਾਇਨਾਸੌਰ ਦੀ ਆਪਾਂ ਗੱਲ ਕਰਦੇ ਹਾਂ, ਡਾਇਨਾਸੌਰ ਕਦੋਂ ਰਹੇ ਆ, ਉਹ ਸਾਰੇ ਉਸੇ ਤਹਿ ਦੇ ਵਿੱਚੋਂ ਨਿਕਲਦੇ ਆ। ਉਦੋਂ ਮਗਰੋਂ ਅਸੀਂ ਹੌਲੀ ਹੌਲੀ ਜਿਹੜੇ ਸਾਡੇ ਕੰਕਾਲ ਆ, ਉਹ ਕਿਹੜੀ ਤਹਿ ਚੋਂ ਨਿਕਲਦੇ ਆ? ਅਸੀਂ ਤਾਂ ਸਮਝ ਲਓ ਤੁਸੀਂ 3 ਲੱਖ ਸਾਲ ਤੋਂ ਹੀ ਆ ਧਰਤੀ ਤੇ ਸਾਰਾ। ਮਨੁੱਖ ਤਾਂ 3 ਲੱਖ ਸਾਲ ਤੋਂ ਹੀ ਆ। ਤੇ ਇਹ ਨਦਵੀ ਸਾਹਿਬ ਤਾਂ ਕਹਿੰਦੇ ਆ ਨਾ ਵੀ ਸਾਰਾ ਕੁਛ ਜਿਹੜਾ ਬਣਾਇਆ ਉਹ ਛੇਆਂ ਸੱਤਾਂ ਦਿਨਾਂ ਵਾਲਾ, ਜਾਂ ਉਹ ਥਿਉਰੀ ਵੀ ਆ ਮਗਰ ਕੰਮ ਕਰਦੀ, ਜਾਂ ਦੂਜਾ ਵੀ ਸਾਰਾ ਕੁਛ ਵੀ, ਇਹ ਤਾਂ ਇੱਕਦਮ ਹੀ ਬਣਾਤਾ ਸਾਰਾ ਕੁਛ ਉਹਨੇ, ਆਪ ਉਹ ਕਰਤੇ ਨੇ ਸਾਰਾ ਕੁਛ ਬਣਾਤਾ। ਬਿਗ ਬੈਂਗ ਤੋਂ ਲੈ ਕੇ ਉਹ ਸਾਰਾ ਕੁਛ ਕਿਵੇਂ ਹੋਇਆ, ਉਹਦਾ ਮੈਨੂੰ ਬਾਹਲੀ ਵਿਆਖਿਆ ਕਰਨ ਦੀ ਲੋੜ ਨਹੀਂ ਕਿ ਉਹਦੀ 13 ਪੁਆਇੰਟ ਕਿਵੇਂ 8 ਅਰਬ ਸਾਲ ਦਾ ਤੇ ਉਧਰ ਧਰਤੀ ਦੀ ਉਮਰ ਦਾ 4.5 ਅਰਬ ਸਾਲ। ਇਹ ਸਾਰਾ ਕੁਝ ਸਾਡੇ ਹੁਣ ਛੁਪਿਆ ਹੋਇਆ ਨਹੀਂ, ਹੁਣ ਮੇਰੀ ਨਿਗਾਹ 'ਚ ਜਵਾਕਾਂ ਨੂੰ ਵੀ ਪਤਾ। ਹੁਣ ਸਾਰਿਆਂ ਨਾਲੋਂ ਵੱਡਾ ਪੂੰਜੀਵਾਦੀਆਂ ਵੱਲੋਂ ਹੱਲਾ ਸੀ ਜਿਹੜਾ, ਉਹ ਬੋਲਿਆ ਗਿਆ ਡਾਰਵਿਨ ਥਿਉਰੀ ਤੇ। ਡਾਰਵਿਨ ਥਿਉਰੀ ਤੇ ਕਿਉਂ ਬੋਲਿਆ ਗਿਆ? ਕਿਉਂਕਿ ਡਾਰਵਿਨ ਥਿਉਰੀ ਇੱਕ ਇਹੋ ਜਿਹੀ ਥਿਉਰੀ ਆ ਜਿਹੜੀ ਪਿੱਛੇ ਕਿਸੇ ਰੱਬੀ ਤਾਕਤ ਨੂੰ ਖੜ੍ਹਾ ਨਹੀਂ ਕਰਦੀ। ਜਦੋਂ ਕਿਸੇ ਰੱਬੀ ਤਾਕਤ ਨੂੰ ਖੜ੍ਹਾ ਕਿਸੇ ਦੇ ਪਿੱਛੇ ਨਾ ਕੀਤਾ ਤਾਂ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਪੈਦਾਇਸ਼ ਇਸ ਤਰ੍ਹਾਂ ਹੋਈ ਹੈ, ਤਾਂ ਅਸੀਂ ਫਿਰ ਜਿਹੜਾ ਇੱਥੇ ਝੂਠ ਬੋਲਿਆ ਜਾਂਦਾ ਵੀ ਤੁਹਾਨੂੰ ਗਰੀਬ ਪੈਦਾ ਕੀਤਾ ਤਾਂ ਉਹਨੇ ਕੀਤਾ, ਤੁਸੀਂ ਮਤਲਬ ਤੁਹਾਡੇ ਕਰਮਾਂ 'ਚ ਲਿਖਿਆ, ਤੁਹਾਡੇ ਸਾਰਾ ਕੁਛ ਪਿੱਛੋਂ ਹੀ ਲਿਖਿਆ ਵਾ ਆਇਆ। ਜਦੋਂ ਉਹ ਫਲਸਫੇ ਨੂੰ ਅਸੀਂ ਰੱਦ ਕਰਤਾ ਤਾਂ ਅਸੀਂ ਲਾਜ਼ਮੀ ਆ ਵੀ ਉਹਨਾਂ ਦੇ ਨਾਲ ਟੱਕਰਾਂਗੇ। ਅਸੀਂ ਉਹਨਾਂ ਨੂੰ ਫਿਰ ਆਏਂ ਜਿਵੇਂ ਉਹ ਰਾਜ ਕਰ ਰਹੇ ਆਏਂ ਰਾਜ ਨਹੀਂ ਕਰਨ ਦੇਵਾਂਗੇ। ਇਸ ਕਰਕੇ ਧਰਤੀ ਦੇ ਬਹੁਤ ਵੱਡੇ ਹਿੱਸੇ ਦੇ ਵਿੱਚੋਂ ਡਾਰਵਿਨ ਥਿਉਰੀ ਨੂੰ ਸਿਲੇਬਸ ਦੇ ਵਿੱਚੋਂ ਕੱਢਣ ਦਾ ਯਤਨ ਸੀ, ਕੀਤਾ ਵੀ ਹੈ, ਯਤਨ ਵੀ ਹੈ। ਇਸੇ ਤਰ੍ਹਾਂ ਜਿਹੜੇ ਮੁਲਕ ਆ ਜਿਨ੍ਹਾਂ ਦੀ ਮੈਂ ਗੱਲ ਕਰਦਾ, ਇਹਨਾਂ ਮੁਲਕਾਂ 'ਚ ਡਾਰਵਿਨ ਥਿਉਰੀ ਨਹੀਂ ਪੜ੍ਹਾਈ ਜਾਂਦੀ, ਤਾਂ ਸਾਡੇ ਵਾਲੇ ਸੰਘੀਆਂ ਦਾ ਵੀ ਜ਼ੋਰ ਲੱਗਾ ਵੀ ਡਾਰਵਿਨ ਥਿਉਰੀ ਨੂੰ ਇਹਦੇ 'ਚੋਂ ਕੱਢੀਏ ਸਿਲੇਬਸ 'ਚੋਂ। ਆਹ ਹੁਣ ਕੱਢ ਵੀ ਦਿੱਤੀ ਹੈ ਪਿੱਛੇ, ਡਾਰਵਿਨ ਥਿਉਰੀ ਵਿੱਚੋਂ ਕੱਢਤੀ ਹੈ। ਹਾਲਾਂਕਿ ਜਿੰਨੇ ਪੱਕੇ ਸਬੂਤ ਡਾਰਵਿਨ ਥਿਉਰੀ ਦਿੰਦੀ ਹੈ, ਕਿਉਂਕਿ ਡਾਰਵਿਨ ਥਿਉਰੀ ਜਦੋਂ ਡਾਰਵਿਨ ਨੇ ਥਿਉਰੀ ਦਿੱਤੀ ਹੈ, ਜਦੋਂ ਇਹ ਸਾਰਾ ਸੱਚ ਦੱਸਿਆ ਵੀ ਜੀਵ ਵਿਕਾਸ ਕੀ ਹੈ, ਉਦੋਂ ਨਾ ਸਾਡੇ ਕੋਲ DNA ਦਾ ਸੀ, ਨਾ ਸਾਡੇ ਕੋਲੇ ਕੋਈ ਉਹਨਾਂ ਚਟਾਨਾਂ ਨੂੰ ਮਾਪਣ ਵਾਸਤੇ ਕੋਈ ਉਮਰ ਦਾ ਸੀ ਵੀ ਅਸੀਂ ਉਹਨਾਂ ਚਟਾਨਾਂ ਦੀ ਉਮਰ ਮਾਪ ਸਕੀਏ। ਹੁਣ ਤਾਂ ਸਾਰਾ ਕੁਝ ਸਾਡੇ ਆਉਣ ਦੇ ਨਾਲ ਜਿਹੜਾ ਡਾਰਵਿਨ ਦਾ ਉਹ ਦੱਸਿਆ ਹੋਇਆ ਸਿਧਾਂਤ ਸੀ, ਉਹ ਹੋਰ ਭਾਰੂ ਹੋ ਗਿਆ। ਉਹ ਇੰਨਾ ਭਾਰੂ ਹੋ ਗਿਆ, ਉਹਨੂੰ ਝੁਠਿਆਉਣਾ ਹੀ ਔਖਾ ਹੋ ਗਿਆ। ਆਹ ਜਿਹੜੀ ਗੱਲ ਆ, ਜਿਹੜੀ ਨਦਵੀ ਸਾਹਿਬ ਤੇ ਉਹ ਜਿਹੜੇ ਧਰਮਾਂ ਦੇ ਫਲਸਫਿਆਂ ਦੀ ਗੱਲ ਹੈ, ਉਹ ਪੂੰਜੀਵਾਦ ਦੇ ਪੱਖ 'ਚ ਭੁਗਤਦੀ ਆ। ਰੌਲਾ ਇੱਥੇ ਖੜ੍ਹਾ ਸਾਰਾ, ਉਹ ਸਾਰੀ ਪੂੰਜੀਵਾਦ ਦੇ ਪੱਖ 'ਚ ਭੁਗਤਦੀ ਹੈ। ਤੇ ਜਿਹੜੀ ਡਾਰਵਿਨ ਥਿਉਰੀ ਹੈ, ਉਹ ਇੱਥੇ ਉਹਦੇ ਜੀਵ ਵਿਕਾਸ ਦੀ ਗੱਲ ਕਰਦੀ ਆ। ਉਹ ਕਹਿੰਦੀ ਵੀ ਵਿਕਾਸ ਇਸ ਤਰ੍ਹਾਂ ਹੋਇਆ, ਇਸ ਵਿਕਾਸ ਨੇ ਅੱਗੇ ਨੂੰ ਕਿਸ ਤਰ੍ਹਾਂ ਹੋਣਾ, ਜਾਣਾ, ਮਨੁੱਖ ਨੇ ਕਿੱਧਰ ਨੂੰ ਜਾਣਾ, ਇਹ ਸਾਨੂੰ ਮਾਰਕਸਵਾਦ ਦੇ ਵਿਗਿਆਨਕ ਫਲਸਫੇ ਨੇ, ਉਸ ਨੇ ਜਿਹੜਾ ਸਮਾਜ ਵਿਗਿਆਨ ਹੈ, ਉਹਨੇ ਸਾਨੂੰ ਦੱਸਤਾ ਸੀ ਵੀ ਕਿਸ ਕਿਸ ਤਰ੍ਹਾਂ ਇੱਥੇ ਧਰਤੀ ਤੇ ਕੌਣ ਕਿਵੇਂ ਆਊਗਾ ਤੇ ਕਿਵੇਂ ਉਹ ਆਪਦਾ ਰਾਜ ਚਲਾਊਗਾ। ਤੇ ਅੱਜ ਸਾਨੂੰ ਪਤਾ ਹੈ ਬਈ ਸਿਰਫ 13, ਜ਼ੋਰ ਨਾਲ ਕਹਿੰਦਾ ਮੈਂ, ਅੱਜ ਹੀ ਮੈਂ ਅੰਕੜਾ ਪੜ੍ਹਿਆ, 13 ਫੈਮਲੀਆਂ, 13 ਪਰਿਵਾਰ ਹੈ ਜਿਹੜੇ ਸਾਰੇ ਧਰਤੀ ਤੇ ਰਾਜ ਕਰਦੇ ਆ, ਸਾਰੀ ਧਰਤੀ ਤੇ, ਰੌਥ ਚਾਈਲਡ ਵਗੈਰਾ ਤੇ ਹੋਰ, ਉਹ 13 ਕੁ ਪਰਿਵਾਰ ਹੀ ਹੈ ਜਿਹੜੇ ਸਾਰੀ ਧਰਤੀ ਤੇ, ਜਿੱਥੇ ਸਰਕਾਰ ਕਿਹੜੀ ਬਣਨੀ ਹੈ, ਉਹਨੂੰ ਹਟਾਉਣਾ ਕਦੋਂ ਆ, ਉਹਨੂੰ ਬਣਾਉਣਾ ਕਦੋਂ ਆ, ਆਹ ਸਾਰਾ ਕੁਛ ਜਿੰਨਾ ਕੁਛ ਵਾਪਰ ਰਿਹਾ ਹੁਣ ਸੰਸਾਰ 'ਚ, ਕਿੱਥੇ ਜੰਗ ਲੱਗਣੀ ਹੈ, ਕਿੱਥੋਂ ਜੰਗ ਹਟਾਉਣੀ ਹੈ, ਕਿੱਥੇ ਕੀ ਕੁਛ ਕਰਨਾ, ਇਹ ਸਾਰਾ ਕੁਛ ਉਹੀ ਫੈਮਲੀਆਂ ਤੈਅ ਕਰਦੀਆਂ ਜਿਨ੍ਹਾਂ ਦਾ ਸਾਰੇ ਸਰਮਾਏ ਤੇ ਸਾਰੇ ਸਾਧਨਾਂ ਤੇ ਕਬਜ਼ਾ ਹੈ। ਸੋ ਸਾਥੀਓ, ਇਹਨਾਂ ਸਰਮਾਏ ਤੇ ਤੇ ਸਾਧਨਾਂ ਤੇ ਕਬਜ਼ਾ ਕਿਸੇ ਰੱਬ ਦੀ ਮਿਹਰ ਨਾਲ ਨਹੀਂ ਹੋਇਆ ਵਾ।
ਇਹ ਰੱਬ ਦੀ ਮਿਹਰ ਨਾਲ ਨਹੀਂ, ਆਹ ਹੀ ਰੌਲਾ। ਉਹ ਕਹਿੰਦੇ ਅਸੀਂ ਰੱਬ ਦੀ ਮਿਹਰ ਨਾਲ ਹੀ ਰੱਖਣਾ ਹੈ, ਰੱਬ ਦੀ ਮਿਹਰ ਹੀ ਇਹਦੇ ਪਿੱਛੇ ਪੜ੍ਹਾਉਣੀ ਹੈ ਤਾਂ ਕਿ ਲੋਕ ਸਾਨੂੰ ਸਵਾਲ ਨਾ ਕਰ ਸਕਣ। ਆਹ ਆ ਰੌਲਾ ਇਹਦੇ ਪਿੱਛੇ ਸਾਰਾ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਬਹਿਸ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ। ਨਾਲ ਉਹਦੇ ਜਿਹੜੀਆਂ ਹੋਰ ਚੱਲ ਰਹੀਆਂ ਬਹਿਸਾਂ, ਉਹਦੇ 'ਚ ਵੀ ਬੜੇ ਸਵਾਲ, ਸਾਰਾ ਕੁਛ ਆ ਬੜਾ, ਤੇ ਤੁਸੀਂ ਉਹ ਵੀ ਜ਼ਰੂਰ ਸੁਣਿਓ। ਬਹੁਤ ਧੰਨਵਾਦ ਸਾਰੇ ਸਾਥੀਆਂ ਦਾ, ਮਿਹਰਬਾਨੀ, ਸ਼ੁਕਰੀਆ।